ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਵਿਜ਼ਿਟ ਪਿੰਡ ਸ਼ਹਿਰ ਵੀ ਕਹਿ ਸਕਦੇ ਖੇਮਕਰਨ, ਮੇਨ ਖੇਮਕਰਨ ਬਾਰਡਰ ਜਿਹਨੂੰ ਕਹਿ ਸਕਦੇ ਹਾਂ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ, ਸ਼ਾਹ ਅਸ਼ਵਨੀ ਸ਼ਾਹ ਕੋਲ ਪਹੁੰਚੇ ਹਾਂ। ਦੋ ਵਹਿੜਾਂ ਲੈ ਕੇ ਆਇਆ, ਇੱਕ ਸੂਈ ਸਵਾਈ, ਇੱਕ ਤਿਆਰ। ਬਣੇ ਰਹੋ, ਜੁੜੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਆਇਆਂ ਨੂੰ ਜੀ।
ਚੜ੍ਹਦੀ ਕਲਾ ਜੀ। ਹੋਰ ਕਹਿ ਸਿੱਧਾ ਰੱਬ ਦਾ।
ਹਾਂ, ਸ਼ੁਕਰ ਹੈ ਜੀ।
ਹੋਰ ਐਡਰੈਸ ਕਰੀਏ ਨੋਟ ਸ਼ਾਹ ਜੀ।
ਬਹੁਤ ਬਹੁਤ। ਪਿੰਡ ਆਪਣਾ ਬਾਬਾ ਜੀ ਖੇਮਕਰਨ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂ, ਦੋ ਪਸ਼ੂ ਆ, ਦੋ ਵਹਿੜਾਂ ਸੂਈਆਂ।
ਹਾਂਜੀ, ਦੋ ਹੀ ਵਹਿਣਾ ਪਹਿਲਣਾ ਹੀ ਦੋਵੇਂ।
ਸ਼ੁਰੂਆਤ ਇਹ ਤੋਂ ਸੂਈ ਤੋਂ ਕਰ ਲਈਏ।
ਹਾਂਜੀ, ਆ ਗੱਲ
ਕਿੰਨ ਇਹ ਕਿੰਨਾ ਮੌਕੇ ਦਾ ਜਿਹੜਾ ਦੁੱਧ ਕਹਿ ਦਈਏ ਕਿੰਨਾ?
ਤੇਰਾਂ ਕਿਲੋ ਬਾਬਾ ਜੀ ਦੁੱਧ ਔਰ ਮੇਰੀ ਬੇਨਤੀ ਹੋ ਰਿਹਾ, ਜਿਹੜਾ ਵੀ ਭੈਣ ਭਰਾ ਜਾਂਦਾ ਦੋ ਟਾਈਮ ਚੋ ਕੇ ਮਿਣ ਕੇ ਲੈ ਕੇ ਜਾਵੇ।
ਤੇਰਾਂ ਤੇ ਸੂਆ। ਠੀਕ ਆ।
ਹਾਂਜੀ, ਤਸੱਲੀ ਕਰੇ।
ਹਾਂ, ਇਹ ਨਹੀਂ ਕਿ ਆਖਾਂਗੇ ਕੁਛ ਨਿਕਲੇ ਕੁਛ, ਉਹ ਗੱਲਾਂ ਬਾਤਾਂ ਪਹਿਲੀਆਂ ਗਈਆਂ।
ਠੀਕ ਹੈ ਨਾ ਜੀ? ਨਾ, ਦੋ ਟਾਈਮ ਆਪਾਂ ਤੇਰਾਂ ਕਿਲੋ ਆਖਿਆ, ਜੇ ਸਾਢੇ ਤੇਰਾਂ ਚੌਦਾਂ ਨਿਕਲੇ ਫੇਰ ਲਿਜਾਵੇ,
ਹੂੰ ਹਾਂ, ਨਹੀਂ ਤੇ ਤੇਲ ਖਰਚਾ ਲੈ ਜੇ।
ਨਹੀਂ ਤਾਂ ਆਪਣਾ ਲੈ ਜਾਵੇ,
ਹਾਂ ਤੋਰੋ। ਤੇ ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਹਨਾ, ਬਾਅਦ ਚ ਕੋਈ ਲਾਮਾ ਨਹੀਂ,
ਕੋਈ ਗਰੰਟੀ। ਸੀਲ ਸਾਊ ਆ ਬਾਬਾ ਜੀ, ਇਹਨੂੰ ਮੰਗਾ ਨਹੀਂ ਪਾਉਣਾ, ਕੋਈ ਮੰਗਾ ਨਹੀਂ।
ਉਦਾਂ ਹੀ।
ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਉਸ ਤਰ੍ਹਾਂ ਹੀ ਆ ਵੇਖੋ, ਇਸ ਤਰ੍ਹਾਂ ਬਹਿ ਕੇ ਨਾ, ਚੱਲ ਇਸ ਤਰ੍ਹਾਂ ਬਹਿ ਕੇ ਚੱਲ ਜਿਸ ਤਰ੍ਹਾਂ ਮਰਜ਼ੀ ਲੈ ਚੱਲ।
ਵਾਹ, ਅੱਛਾ, ਵਾਹ ਵਾਹ ਵਾਹ। ਹੂੰ ਧਾਰਾਂ ਮਾਰੀ ਜਾਓ ਹਨਾ, ਮਾਰ ਦੋ ਧਾਰਾਂ ਹੁਣ ਤੇ। ਧਾਰ ਵਾਲੀ ਗੰਨੇ ਵਰਗੀ ਮੋਟੀ ਹਨਾ।
ਮੈਂ ਕਹਿੰਦਾ ਇਹ ਜਿਹੜਾ ਪਸਮੀ ਨਹੀਂ ਪਸਮ ਕੇ ਨਾ ਬਾਬਾ ਜੀ, ਐ ਵਰਦੀ ਪੂਰੀ
ਅੱਛਾ, ਹੂੰ ਚਲੋ ਬਸ ਕਰੋ, ਥੱਲੇ ਕਾਨੂੰ ਰੋੜ ਨਾ ਦੁੱਧ ਲੈ ਆਓ। ਸੂਆ ਦੂਜਾ, ਅੱਛਾ ਪਹਿਲਣ ਆ, ਓਕੇ ਖੁੱਲ ਗਈ, ਓਕੇ।
ਪਹਿਲਣਾ ਜੀ। ਹਾਂਜੀ, ਇਹ ਵੀ ਪਹਿਲਣਾ ਤੇ ਪਰਲੀ ਪਹਿਲਣਾ।
ਆ ਬੱਚਾ ਨਾ, ਬੱਚਾ ਆ ਗਿਆ।
ਹਾਂ,
ਲਓ ਜੀ, ਪਹਿਲਾ ਸੂਆ ਵੈੜ ਜੇ ਤੇ ਦੰਦਾਂ ਦੁੰਦਾਂ ਚ ਹੀ ਹੋਊਗੀ ਫਿਰ ਤੇ ਜੀ।
ਜਵਾਨ ਹੋਣੀ ਬਾਬਾ, ਮੈਂ ਦੰਦ ਨਹੀਂ ਜੇ ਚੈੱਕ ਕੀਤੇ ਐ, ਮੈਂ ਝੂਠ ਨਹੀਂ।
ਓਕੇ ਲੈ ਆਓ, ਕੋਈ ਨਹੀਂ। ਤੇਰਾਂ ਕਿਲੋ ਕੰਡੇ ਵਾਲਾ ਦੁੱਧ ਹੋਊਗਾ ਸੱਜਣੋ। ਸ਼ਾਹ ਕਹਿੰਦਾ ਹੈਗਾ ਤੇ ਚੌਦਾਂ, ਮੈਂ ਤੇਰਾਂ ਨਾ ਦੇਣੀ ਆ। ਦੋ ਟਾਈਮ ਭਾਵੇਂ ਕੋਈ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਬਾਬਾ ਜੀ, ਮਿਣ ਕੇ ਠੰਡਾ ਕਰਕੇ ਫਿਰ ਲਿਜਾਵੇ।
ਹੂੰ ਗੱਲਾਂ ਬਾਤਾਂ ਲਾਣੀਆਂ, ਇਹ ਕੰਮ ਬਿਲਕੁਲ ਗਰੰਟੀਆਂ ਦੇ ਸਾਫ ਸੁਥਰੇ ਕੰਮ ਚੱਲਨੇ ਆ ਸੱਜਣੋ।
ਹਾਂ,
ਲਓ ਜੀ, ਤੇ ਬਾਈ ਜੀ ਦਾ ਰੇਟ?
ਬਾਬਾ ਜੀ ਇੱਕੋ ਹੀ ਰੇਟ ਹੋਣਗਾ ਫਿਕਸ ਹੀ, ਪੰਜਾਹ ਦੀ ਵੈਟ ਦਿਆਂਗੇ ਜੀ, ਇੱਕੋ ਰੇਟ ਹੋਏਗਾ, ਨਾ ਸੌ ਘੱਟ ਨਾ ਵੱਧ।
ਹਾਂਜੀ, ਘੱਟ ਘੱਟ ਨਹੀਂ? ਓਕੇ, ਚਲੋ ਕੋਈ ਨਹੀਂ।
ਹਾਂ,
ਤੇ ਆ ਜਿਹੜੀ ਪਹਿਲਾ ਸੂਆ ਹੀ ਆ, ਪਲੂਣ ਆ।
ਇਹ ਵੀ ਬਾਬਾ ਜੀ ਪਹਿਲਣ ਜੇ। ਹਾਂਜੀ, ਜਿਸ ਤਰ੍ਹਾਂ ਮਰਜ਼ੀ ਠੰਡੀ ਧੀਰੀ ਲਓ, ਆ ਲਓ ਲਓ।
ਅੱਛਾ
ਹਾਂਜੀ,
ਅੱਛਾ, ਇੰਨੀ ਸਾਫ ਹੈ ਨਾ।
ਮੈਂ ਨਾ ਜਿਸ ਤਰ੍ਹਾਂ ਮਰਜ਼ੀ ਜੋ ਮਰਜ਼ੀ ਬਹਿ ਜੇ।
ਬਿਲਕੁਲ ਬਿਲਕੁਲ। ਖੋਲ ਦਈਏ ਇਹਨੂੰ ਕਰਮ ਵਾਲੀ ਨੂੰ।
ਲਓ ਜੀ
ਲਓ ਸੱਜਣੋ, ਇਹ ਗੱਭਣ ਆ, ਦਿਨ ਬਈ ਕਿੰਨੇ ਕੁ ਰਹਿ ਗਏ?
ਬਾਬਾ ਜੀ, ਅੰਦਾਜ਼ਾ ਨਾ ਵੀ ਸੱਤ ਅੱਠ ਦਿਨ ਲਊਗੀ।
ਲੈ ਜਾਣੇ ਆ ਅਜੇ, ਵੱਟ ਵੁੱਟ ਸਾਰੇ ਕੱਢੂਗੀ।
ਹਾਂਜੀ ਹਾਂਜੀ, ਸੱਤ ਅੱਠ ਦਿਨ ਲੈਂਦੀ ਆ।
ਰੰਗ ਪ੍ਰਿੰਟ ਬੜਾ ਸੋਹਣਾ ਆਇਆ ਹਨਾ। ਦੋ ਕਲਰ ਆ, ਇੱਕ ਤੇ ਬਰਾਊਨ ਕਲਰ, ਇੱਕ ਵਾਈਟ ਕਲਰ ਆ। ਇਹਨੂੰ ਜਰਸੀ ਦਾ ਵੀ ਕ੍ਰੋਸ ਅੰਗ ਵਿੱਚ ਮੰਨ ਸਕਦੇ ਆ। ਲਓ ਜੀ, ਵੱਡੀ ਆ ਵੈੜ ਹਨਾ ਬਈ।
ਹਾਂਜੀ
ਠੀਕ ਆ, ਬਾਕੀ ਤਿੱਪਣ ਤੱਪਣ ਚੰਗੀ ਆ। ਲਓ ਜੀ, ਤੇ ਬਾਈ ਜੀ ਦਾ ਰੇਟ
ਬਾਬਾ ਜੀ ਪੰਤਾਲੀ ਦੀ
ਬਿਆਲੀ ਹਜ਼ਾਰ ਦੀ ਫਿਕਸ ਹੀ।
ਫਿਕਸ ਇੱਕੋ ਹੀ,
ਲਾ ਦਿਓ ਇਹਨੂੰ, ਇਹਨੂੰ ਗਾਂ ਨੂੰ ਕਰ ਦਿਓ ਡੱਬੀ ਨੂੰ।
ਕਾਲੀ ਪੈਂਦੀ ਹੈ ਨਾ।
ਹਾਂ, ਬਿਆਲੀ ਹਜ਼ਾਰ ਦੀ ਸੱਜਣੋ ਜੈਸਨੋ ਹੀ।
ਹਾਂਜੀ।
ਥਣ ਪਸਮ ਕੇ ਵੇਖੋ ਕਿੱਡਾ ਕਿੱਡਾ ਕਰ ਗਈ ਆ ਡੱਬੀ ਵੈੜ, ਜੇ ਪਸਮਾ ਹੋਣ ਪਾਇਆ ਅਸਲ 'ਚ। ਨਾੜਾਂ ਨੂੜਾਂ ਵੇਖੋ ਕਿੰਨੀਆਂ ਮੋਟੀਆਂ ਲੇਵੇ ਤੇ ਲਾਈ ਫਿਰਦੀ ਆ। ਵੈੜ ਚੰਗੀ ਜੇ, ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ। ਜਦੋਂ ਇੱਥੇ ਆਓਗੇ, ਚਵਾਈ ਕਰੋਗੇ, ਫਿਰ ਮਨ ਨੂੰ ਲੱਗੂਗੀ। ਖਰੀਦਦਾਰੀ ਆਪਣੀ ਕਰਿਓ ਪਿੰਡ ਖੇਮਕਰਨ ਸ਼ਹਿਰ ਪਹੁੰਚ ਕੇ। ਸਤਿ ਸ਼੍ਰੀ ਅਕਾਲ।